ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਉਹਨਾਂ ਬੱਚਿਆਂ ਲਈ ਜਿਹੜੇ ਬੱਚਿਆਂ ਦੀ ਪਤੀ ਨਾਲ ਨਹੀਂ ਬਣਦੀ, ਜਾਂ ਤੁਹਾਡੇ ਲੜਾਈ ਝਗੜਾ ਜ਼ਿਆਦਾ ਰਹਿੰਦਾ, ਪਤੀ ਤੁਹਾਡਾ ਪਿਆਰ ਨਹੀਂ ਕਰਦਾ, ਕਿਸੇ ਪਰਾਈ ਇਸਤਰੀ ਵੱਲ ਝੁਕਾਅ ਜ਼ਿਆਦਾ ਤੇ ਜਾਂ ਤੁਹਾਡੇ ਵਿੱਚ ਕਲੇਸ਼ ਜ਼ਿਆਦਾ, ਤੇ ਇਸ ਤਰ੍ਹਾਂ ਆਪਾਂ ਕੁਛ ਉਪਾਅ ਵੀ ਲੈ ਕੇ ਆਏ ਹਾਂ। ਤੇ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਪਾਠ ਵੀ ਦੱਸਾਂਗੇ ਇੱਥੇ ਜੀ। ਗੁਰਬਾਣੀ ਨਾਲ ਵੀ ਜੁੜਨਾ ਜ਼ਰੂਰੀ ਹੈ ਜੀ ਤੇ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਜਿੰਨਾ ਵੀ ਟਾਈਮ ਲੱਗੇ ਓਨਾ ਸਿਮਰਨ ਕਰ ਸਕਦੇ ਹਾਂ। ਵੇਖੋ ਜੀ, ਜੇ ਆਪਣੇ ਕੋਲ ਬੈਠ ਕੇ ਸਿਮਰਨ ਕਰਨ ਦਾ ਟਾਈਮ ਨਹੀਂ ਨਾ ਹੁੰਦਾ ਗਾ, ਤਾਂ ਆਪਾਂ ਆਪਦੇ ਕੰਮ ਤਾਂ ਆਪਾਂ ਹੱਥਾਂ ਪੈਰਾਂ ਨਾਲ ਕਰਨੇ ਆ, ਸਿਮਰਨ ਤਾਂ ਆਪਾਂ ਮੂੰਹ ਨਾਲ ਕਰਨਾ ਜੀ, ਉਹ ਤਾਂ ਆਪਣਾ ਜ਼ੁਬਾਨ ਨਾਲ ਕਰਨਾ। ਜਿਹੜੀ ਜ਼ੁਬਾਨ ਵੇਖੋ, ਕਦੇ ਵੀ ਆਪਣਾ ਦਿਮਾਗ ਖਾਲੀ ਨਹੀਂ ਬੈਠਦਾ, ਕਦੇ ਵੀ ਨਹੀਂ ਖਾਲੀ ਬੈਠਦਾ, ਇਹਦੇ ਵਿੱਚ ਕੁਛ ਚੱਲੀ ਜਾਂਦਾ। ਤੇ ਜੇ ਆਪਾਂ ਇਹਦੇ ਵਿੱਚ ਸਿਮਰਨ ਦੀ ਤਾਰ ਲਾ ਲਈਏ ਤਾਂ ਸ਼ਾਇਦ ਆਪਾਂ ਸੁਖੀ ਹੋ ਗਏ, ਜੀਵਨ ਸੋਹਣਾ ਹੋ ਜੇ। ਜਿੱਥੇ ਆਪਾਂ ਬੁੜ ਬੁੜ ਕਰਦੇ ਹਾਂ, ਕਿਸੇ ਨਾਲ ਗੱਲਾਂ ਗਾਲਾਂ ਦਿੰਦੇ ਹਾਂ, ਮੰਦਾ ਚੰਗਾ ਬੋਲਦੇ ਹਾਂ, ਉੱਥੇ ਆਪਾਂ ਸਿਮਰਨ ਕਰੀਏ ਤਾਂ ਸ਼ਾਇਦ ਆਪਾਂ ਵੀ ਤਰ ਜਾਈਏ ਤੇ ਪਰਿਵਾਰ ਨੂੰ ਵੀ ਤਾਰ ਲਈਏ। ਇਹਦੇ ਲਈ ਜੀ ਸਿਮਰਨ ਜ਼ਰੂਰ ਕਰਿਆ ਕਰੋ ਤੇ ਫਿਰ ਘਰ ਦੇ ਵਿੱਚ ਕੋਈ ਸ਼ਾਂਤੀ ਹੁੰਦੀ ਹੈ, ਕੋਈ ਸਕੂਨ ਹੁੰਦਾ। ਇਹ ਨਾ ਇਹ ਹੁੰਦਾ ਇਹ ਹੁੰਦਾ ਵੇਖੋ, ਜਦੋਂ ਸਿਮਰਨ ਕਰਦੇ ਹਾਂ ਨਾ ਆਪਾਂ, ਤੇ ਸਿਮਰਨ ਨਾਲ ਆਪਣਾ ਅਗਲਾ ਲੋਕ ਪਰਲੋਕ ਵੀ ਸੁਧਰ ਜਾਂਦਾ। ਹੁਣ ਤੁਸੀਂ ਆ ਦੇਖੋ, ਇੱਥੇ ਤਾਂ ਆਪਾਂ ਦੁਖੀ ਹਾਂ, ਠੀਕ ਹੈ ਨਾ, ਤੇ ਆਪਾਂ ਨਹੀਂ ਚਾਹੁੰਦੇ ਕਿ ਅੱਜ ਆਪਾਂ ਦੁਖੀ ਹਾਂ ਤੇ ਕੱਲ੍ਹ ਵੀ ਆਪਾਂ ਦੁਖੀ ਹੋ ਗਏ, ਜਾਂ ਆਪਣਾ ਬੁਢਾਪਾ ਹੀ ਦੁਖੀ ਹੋ ਕੇ। ਆਪਾਂ ਉਹਨੂੰ ਤਾਂ ਸੁਖੀ ਬਣਾ ਸਕਦੇ ਹਾਂ, ਉਹਨੂੰ ਤਾਂ ਖੁਸ਼ ਖੁਸ਼ੀ ਵਾਲੇ ਦਿਨ ਆਪਾਂ ਲਿਆ ਸਕਦੇ ਹਾਂ। ਕਿਵੇਂ? ਸਿਰਫ ਸਿਮਰਨ ਕਰਕੇ, ਪਰਮਾਤਮਾ ਦੇ ਲੜ ਲੱਗ ਕੇ, ਠੀਕ ਹੈ ਨਾ ਜੀ। ਦੇਖੋ, ਇਹ ਜੋ ਪਰਮਾਤਮਾ ਮਤਲਬ ਸਾਰਿਆਂ ਨਾਲੋਂ ਸ਼ਹੀਦੀਆਂ ਵੱਧ ਕਿਹਨੇ ਦਿੱਤੀਆਂ? ਸਿੱਖਾਂ ਨੇ। ਸਿੱਖੀ ਬਹੁਤ ਔਖੀ ਲਈ ਹੈ, ਬੜੀ ਅਣਮੁੱਲੀ ਸਿੱਖੀ ਲਈ ਹੈ, ਜਿਹਤੋਂ ਆਪਾਂ ਬੇਮੁਖ ਹੁੰਦੇ ਜਾ ਰਹੇ ਹਾਂ ਜੀ। ਤੇ ਜਿਵੇਂ ਕਿਸੇ ਸੰਤਾਂ ਮਹਾਂਪੁਰਸ਼ਾਂ ਦੀ ਕੋਈ ਸੰਗਤ ਲੱਗੀ ਸੀ ਜੀ, ਤੇ ਉੱਥੇ ਬਹੁਤ ਸਾਰੇ ਸਿੱਖ ਬੈਠੇ ਸੀ। ਉਹ ਸੰਤ ਮਹਾਂਪੁਰਸ਼ ਉਹਨਾਂ ਨੂੰ ਪੁੱਛਣ ਲੱਗ ਗਏ ਵੀ ਦੁਨੀਆ ਦਾ ਸਭ ਤੋਂ ਛੋਟਾ ਵੀ ਕੌ ਸ਼ਹੀਦ ਕੌਣ ਹੈ, ਜਿਹੜਾ ਸਭ ਤੋਂ ਛੋਟਾ ਸ਼ਹੀਦ ਕਿਹੜਾ ਹੋਇਆ ਦੁਨੀਆ 'ਚ, ਉਹਦਾ ਨਾਂ ਦੱਸੋ। ਉੱਥੇ ਇੱਕ ਸਿੱਖ ਖੜਾ, ਹੱਥ ਖੜਾ ਕਰਕੇ ਖੜਾ ਹੋਇਆ। ਉਹ ਕਹਿੰਦਾ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਲਾਲ, ਜੋ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਸੀ, ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ, ਉਹ ਸਭ ਤੋਂ ਛੋਟੇ ਸ਼ਹੀਦ ਹੋਏ। ਤੇ ਫਿਰ ਬਾਬਾ ਕਿ ਨਹੀਂ ਜੀ, ਉਸ ਤੋਂ ਵੀ ਕੋਈ ਹੋਰ ਛੋਟਾ ਸ਼ਹੀਦ ਹੋਵੇ। ਤੇ ਫਿਰ ਉੱਥੇ ਇੱਕ ਫੇਰ ਸਿੱਖ ਨੇ ਹੱਥ ਖੜਾ ਕੀਤਾ ਜੀ। ਉਹ ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤਰ ਅਜੇ ਸਿੰਘ ਜੀ ਪੌਣੇ ਚਾਰ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋਇਆ। ਤੇ ਉਹ ਮਹਾਂਪੁਰਖ ਕਹਿੰਦੇ ਇਸ ਤੋਂ ਵੀ ਛੋਟੇ ਕੋਈ ਹੋਰ ਸ਼ਹੀਦ ਹੋਇਆ ਹੋਵੇ। ਤਾਂ ਇੱਕ ਬਜ਼ੁਰਗ ਨੇ ਫਿਰ ਉੱਥੇ ਸਿੱਖ ਨੇ ਹੱਥ ਖੜਾ ਕੀਤਾ ਤੇ ਖੜਾ ਹੋ ਕੇ ਦੱਸਣ ਲੱਗਿਆ, ਕਹਿੰਦਾ ਜੀ ਇਹਨਾਂ ਤੋਂ ਵੀ ਜ਼ਿਆਦਾ ਛੋਟੇ ਜਿਹੜੇ ਸ਼ਹੀਦ ਹੋਏ ਆ ਨਾ, ਉਹ ਕਿਹੜੇ ਕਿਹੜੇ ਹੋਏ ਆ? ਉਹ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਪੀਸਨੇ ਪੀਸ ਰਹੀਆਂ ਮਾਵਾਂ, ਪੀਸਨੇ ਪੀਸ ਰਹੀਆਂ ਭੈਣਾਂ ਦੇ, ਜਿਨ੍ਹਾਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਟੁਕੜੇ ਕਰਕੇ ਗਲਾਂ ਦੇ ਵਿੱਚ ਹਾਰ ਪਾਏ ਗਏ। ਕੋਈ ਬੱਚਾ ਮਹੀਨੇ ਦਾ ਸੀ, ਕੋਈ ਬੱਚਾ ਚਾਰ ਮਹੀਨਿਆਂ ਦਾ ਸੀ ਤੇ ਕੋਈ ਬੱਚਾ ਕੁਝ ਕੁ ਦਿਨਾਂ ਦਾ ਹੀ ਸੀ। ਉਹ ਸ਼ਹੀਦ ਹੋਏ ਆ ਜੀ। ਇੰਨੀ ਔਖੀ ਆਪਾਂ ਸਿੱਖੀ ਲਈ ਹੈ ਤੇ ਫਿਰ ਹੁਣ ਆਪਾਂ ਸਿੱਖੀ ਤੋਂ ਬੇਮੁਖ ਨਾ ਹੋਈਏ, ਠੀਕ ਹੈ ਨਾ। ਇਹ ਤਾਂ ਹੁਣ ਆਪਾਂ ਅਰਦਾਸ ਦੇ ਵਿੱਚ ਸਾਰੇ ਆਪਾਂ ਪੜ੍ਹਦੇ ਹਾਂ, ਗਲਾਂ ਦੇ ਵਿੱਚ ਟੋਟੇ ਪਵਾਏ ਹੈ ਨਾ ਛੋਟੇ ਛੋਟੇ, ਉਹ ਸਭ ਤੋਂ ਛੋਟੇ ਉਹ ਸ਼ਹੀਦ ਸੀ ਜਿਹੜੇ ਦੁਨੀਆ 'ਤੇ ਜਨਮ ਲੈਣ ਸਾਰ ਮਾਵਾਂ ਦੇ ਸਾਹਮਣੇ ਉਹਨਾਂ ਦੇ ਟੋਟੇ ਕਰਕੇ ਤੇ ਉਹਨਾਂ ਦੇ ਗਲਾਂ ਦੇ ਵਿੱਚ ਪਾ ਦਿੱਤੇ। ਪਰ ਆਪਾਂ ਸਿੱਖੀ ਦਾ ਸਿਦਕ ਨਹੀਂ ਹਾਰਿਆ ਸੀ ਜੀ। ਇਹਦੇ ਲਈ ਆਪਾਂ ਆਪਾਂ ਆਪਦੇ ਪਰਿਵਾਰ ਲਈ ਵੀ ਕੁਛ ਨਹੀਂ ਕਰ ਸਕਦੇ। ਆਪਾਂ ਆਪਦੇ ਪਰਿਵਾਰ ਲਈ ਇੱਕ ਸਵਾਸਾਂ ਦਾ ਸਵਾਸਾਂ ਨੂੰ ਦਾ ਸਮਾਂ ਵੀ ਨਹੀਂ ਦੇ ਸਕਦੇ, ਸਵਾਸਾਂ ਦਾ ਦਸਵੰਤ ਵੀ ਨਹੀਂ ਕੱਢ ਸਕਦੇ ਕਿ ਆਪਾਂ ਸੁਖੀ, ਅੱਜ ਤਾਂ ਆਪਾਂ ਔਖੇ ਆਪਾਂ ਕੱਲ੍ਹ ਤਾਂ ਸੁਖੀ ਹੋਈਏ ਨਾ। ਇਹਦੇ ਲਈ ਆਪਾਂ ਆਪਾਂ ਗੁਰਬਾਣੀ ਨਾਲ ਜੁੜ ਕੇ ਸਵਾਸਾਂ ਦਾ ਦਸਵੰਤ ਦੇਈਏ। ਚੌਵੀ ਘੰਟਿਆਂ ਦੇ ਵਿੱਚੋਂ ਚੌਵੀ ਮਿੰਟ ਤਾਂ ਆਪਾਂ ਕੱਢੀਏ ਨਾ ਪਰਮਾਤਮਾ ਦੀ ਗੁਰਬਾਣੀ ਨਾਲ ਜੁੜਨ ਦੀ, ਪਰਮਾਤਮਾ ਦੀ ਭਗਤੀ ਨਾਲ ਜੁੜਨ ਦੀ, ਸਿਮਰਨ ਕਰਨ ਦੀ। ਨਹੀਂ ਵੀ ਟਾਈਮ ਲੱਗਦਾ, ਆਪਾਂ ਮੂਲ ਮੰਤਰ ਸਾਹਿਬ ਦਾ ਪਾਠ ਆਪਦੇ ਮਨ ਦੇ ਵਿੱਚ ਉਚਾਰਨ ਕਰੀਏ, ਚੌਪਈ ਸਾਹਿਬ ਜੀ ਦਾ ਪਾਠ ਆਪਾਂ ਉਚਾਰਨ ਕਰੀਏ, ਵੇਖੋ ਹੈ ਨਾ, ਕੰਠ ਕਰੀਏ ਤੇ ਪਰਮਾਤਮਾ ਇੱਕ ਦਿਨ ਜ਼ਰੂਰ ਸੁਣਦਾ ਜੀ। ਵੇਖੋ ਇੱਥੇ ਆਪਣਾ ਵਿਸ਼ਾ ਸੀ, ਜੇਕਰ ਪਤੀ ਪਿਆਰ ਨਹੀਂ ਕਰਦਾ ਜਾਂ ਪਤੀ ਨਾਲ ਤੁਹਾਡੀ ਲੜਾਈ ਝਗੜਾ, ਤਾਂ ਇੱਥੇ ਇੱਕ ਗੁਪਤ ਉਪਾਅ ਦੱਸਦੀ ਮੈਂ ਤੁਹਾਨੂੰ। ਇਹ ਫਿਰ ਮੈਂ ਤੁਹਾਨੂੰ ਇੱਥੇ ਕਹਿੰਦੀ ਵੀ ਵਹਿਮ ਭਰਮ ਨਹੀਂ ਹੁੰਦਾ, ਜਿੱਥੇ ਕਿਸੇ ਦਾ ਭਲਾ ਹੁੰਦਾ ਹੋਵੇ ਨਾ, ਉਪਾਅ ਆਪਾਂ ਨੂੰ ਕਰ ਲੈਣਾ ਚਾਹੀਦਾ ਜੀ। ਤੇ ਪਰਮਾਤਮਾ ਦਾ ਪਤਾ ਨਹੀਂ ਕਿਹੜੇ ਵੇਲੇ ਕੁਛ ਪਰਮਾਤਮਾ ਦੀ ਭਗਤੀ ਨਾਲ ਆਪਣੇ ਤੇ ਅਸਰ ਹੋ ਜਾਂਦਾ ਹੈ। ਭਗਤੀ ਇੱਕ ਸ਼ਕਤੀ ਹੈ ਤੇ ਕੁਛ ਥੋੜ੍ਹਾ ਬਹੁਤਾ ਜੇ ਕੋਈ ਗ੍ਰਹਿ ਆਪਣਾ ਕੋਈ ਵਾਸਤੂ ਦੋਸ਼ ਹੁੰਦਾ ਹੈ ਨਾ, ਤੇ ਉਹ ਇਹੋ ਜਿਹੇ ਉਪਾਵਾਂ ਨਾਲ ਸਹੀ ਹੋ ਜਾਂਦਾ ਤੇ ਆਪਣੀ ਗੱਡੀ ਲਾਈਨ 'ਤੇ ਆ ਜਾਂਦੀ ਹੈ ਤੇ ਆਪਾਂ ਗੁਰਬਾਣੀ ਨਾਲ ਜ਼ਿਆਦਾ ਪਿਆਰ ਹੋ ਜਾਂਦਾ, ਆਪਾਂ ਜ਼ਿਆਦਾ ਜੁੜਨ ਲੱਗ ਜਾਂਦੇ ਹਾਂ। ਇਹਦੇ ਲਈ ਉਪਾਅ ਹਰੇਕ ਕਰਨਾ ਚਾਹੀਦਾ। ਜੇ ਕੋਈ ਦੱਸੋ ਲਓ ਜੀ, ਗੁਪਤ ਤੇ ਛੋਟਾ ਜਿਹਾ ਉਪਾਅ ਦੱਸਦੇ ਹਾਂ ਆਪਾਂ ਤੁਹਾਨੂੰ। ਇੱਕ ਤੁਸੀਂ ਚਿੱਟਾ ਕੱਪੜਾ ਲੈਣਾ ਜੀ, ਵੀਰਵਾਰ ਵਾਲੇ ਦਿਨ ਲੈਣਾ ਇਹ ਚਿੱਟਾ ਕੱਪੜਾ। ਉਹਦੇ ਵਿੱਚ ਤੁਸੀਂ ਪਾਉਣੀ ਹੈ ਜੀ ਇੱਕ ਗੁੜ ਦੀ ਡੋਲੀ, ਦੋ ਤਾਂਬੇ ਦੇ ਸਿੱਕੇ, ਇੱਕ ਮੁੱਠੀ ਕਣਕ ਦੀ ਤੇ ਇੱਕ ਮੁੱਠੀ ਆਪਾਂ ਪਾਉਣੀ ਹੈ ਜੀ ਨਮਕ ਦੀ। ਤੇ ਇਹ ਸਾਰੀਆਂ ਚੀਜ਼ਾਂ ਦੀ ਇੱਕ ਪੋਟਲੀ ਬਣਾ ਕੇ ਨਾ ਤੁਸੀਂ ਆਪਦੇ ਘਰ ਦੀ ਕਿਸੇ ਵੀ ਗੁਪਤ ਜਗ੍ਹਾ ਤੇ ਰੱਖ ਦਿਓ, ਕਿਸੇ ਨੂੰ ਤੁਸੀਂ ਦੱਸਣਾ ਨਹੀਂ। ਇਹ ਤੁਸੀਂ ਸਵੇਰ ਚਾਰ ਤੋਂ ਪੰਜ ਵਜੇ ਇਸ਼ਨਾਨ ਕਰਕੇ ਕਰੋ ਜੀ। ਸਵੇਰ ਤੁਸੀਂ ਚਾਰ ਵਜੇ ਪੰਜ ਵਜੇ ਇਸ਼ਨਾਨ ਕਰਨਾ। ਮੂਲ ਮੰਤਰ ਸਾਹਿਬ ਦਾ ਤੁਸੀਂ ਗਿਆਰਾਂ ਵਾਰ, ਕੋਸ਼ਿਸ਼ ਤਾਂ ਕਰਿਓ ਇੱਕੀ ਵਾਰ, ਨਹੀਂ ਇੱਕੀ ਵਾਰ ਹੁੰਦਾ ਤਾਂ ਗਿਆਰਾਂ ਵਾਰ ਤੁਸੀਂ ਪਾਠ ਕਰਦੇ ਹੋਏ ਇਹ ਪੋਟਲੀ ਬਣਾ ਲੈਣੀ ਹੈ। ਓਨਾ ਚਿਰ ਸਿਮਰਨ ਵੀ ਕਰੀ ਜਾਣਾ ਤੇ ਤੁਸੀਂ ਇਹ ਪੋਟਲੀ ਵੀ ਬਣਾਈ ਜਾਣੀ ਹੈ। ਬਣਾ ਕੇ ਪੋਟਲੀ ਨੂੰ ਗੁਪਤ ਜਗ੍ਹਾ ਦੇ ਵਿੱਚ ਰੱਖ ਦਿਓ, ਕਿਸੇ ਨੂੰ ਵੀ ਦੱਸਣਾ ਨਹੀਂ। ਪੰਜਾਂ ਸੱਤਾਂ ਦਿਨਾਂ ਦੇ ਵਿੱਚ ਤੁਸੀਂ ਦੇਖੋ ਤੁਹਾਡੇ ਘਰ ਦੇ ਵਿੱਚ ਕਿੰਨੀ ਸ਼ਾਂਤੀ ਤੇ ਕਿੰਨਾ ਫਰਕ ਪਊਗਾ। ਤੇ ਪਤੀ ਤੁਹਾਨੂੰ ਬੁਲਾਉਣਾ ਚਲਾਉਣਾ ਸ਼ੁਰੂ ਕਰ ਦੂਗਾ ਤੇ ਪਤੀ ਦਾ ਮੁੱਖ ਥੋੜ੍ਹਾ ਜਿਹਾ ਤੁਹਾਡੇ ਵੱਲ ਬਦਲ ਜੂ।
ਠੀਕ ਹੈ ਨਾ ਜੀ? ਇਹ ਉਪਾਅ ਤੁਸੀਂ ਗੁਪਤ ਕਰਨਾ, ਕਿਸੇ ਨੂੰ ਦੱਸਣਾ ਨਹੀਂ, ਤੇ ਵੀਰਵਾਰ ਵਾਲੇ ਦਿਨ ਤੁਸੀਂ ਇਹ ਉਪਾਅ ਕਰਨਾ, ਸੁਬਾਹ ਹੀ ਕਰਨਾ ਜੀ। ਇੱਕ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਦੂਜਾ ਉਪਾਅ ਜੀ। ਦੂਜਾ ਉਪਾਅ ਵੀ ਆਪਾਂ ਇਸ਼ਨਾਨ ਕਰਕੇ ਸੁਬਾਹ ਚਾਰ ਵਜੇ ਕਰਨਾ ਜੀ। ਇਸ਼ਨਾਨ ਕਰਨਾ ਸੁਬਾਹ ਚਾਰ ਵਜੇ। ਆਪਾਂ ਕੱਚ ਦੇ ਗਲਾਸ, ਇੱਕ ਕੱਚ ਦਾ ਗਲਾਸ ਲੈਣਾ ਜੋ ਸਿਰਫ ਕੱਚ ਦਾ ਗਲਾਸ ਹੀ ਲੈਣਾ, ਹੋਰ ਕਾਸੇ ਦਾ ਨਹੀਂ, ਕੱਚ ਦਾ ਗਲਾਸ ਲੈਣਾ ਜੀ। ਉਹਨੂੰ ਤੁਸੀਂ ਪਾਣੀ ਨਾਲ ਭਰ ਲੈਣਾ, ਪਾਣੀ ਨਾਲ ਭਰ ਲੈਣਾ। ਇੱਕ ਤੁਸੀਂ ਲੌਂਗ ਲੈਣਾ ਜੀ, ਇੱਕ ਤੁਸੀਂ ਇੱਥੇ ਪੀਲੇ ਰੰਗ ਦਾ ਧਾਗਾ ਲੈਣਾ, ਠੀਕ ਹੈ ਨਾ ਜੀ? ਇਹ ਤਿੰਨੇ ਚੀਜ਼ਾਂ ਲੈਣੀਆਂ ਜੀ। ਲੈ ਕੇ ਤੁਸੀਂ ਪੂਰਬ ਵਾਲੇ ਪਾਸੇ ਮੂੰਹ ਕਰਕੇ ਬੈਠ ਕੇ ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ ਜੀ। ਇਹ ਤੁਸੀਂ ਘੱਟ ਤੋਂ ਘੱਟ ਇਕਤਾਲੀ ਵਾਰ ਕਰਨਾ ਤੇ ਵੱਧ ਕਿੰਨਾ ਮਰਜ਼ੀ ਕਰ ਸਕਦੇ ਹੋ। ਇਕਤਾਲੀ ਵਾਰ ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ। ਜਦੋਂ ਵੀ ਤੁਸੀਂ ਪਾਠ ਕਰਨਾ ਨਾ ਜੀ, ਪਾਠ ਤੁਸੀਂ ਇਸ ਤਰੀਕੇ ਨਾਲ ਕਰਨਾ, ਜਿਹੜਾ ਤੁਹਾਡਾ ਸੱਜਾ ਹੱਥ ਹੈ ਨਾ, ਇਹ ਤੁਹਾਡੇ ਇੱਥੇ ਹੋਵੇ, ਹਿੱਕ ਦੇ ਉੱਤੇ ਹੋਵੇ ਆਪਣੇ ਤੇ, ਇਸ ਤਰ੍ਹਾਂ ਕਰਕੇ। ਤੇ ਜੋ ਵੀ ਇਹ ਚੀਜ਼ਾਂ ਤੇ ਇਸ ਇਹ ਮੁੜ ਇਹ ਤੁਸੀਂ ਸਾਰੀਆਂ ਕੋਲੇ ਰੱਖ ਲੈਣੀਆਂ। ਕੋਲੇ ਰੱਖ ਕੇ ਤੁਸੀਂ ਜਦੋਂ ਵੀ ਪਾਠ ਕਰਨਾ ਹੈ, ਪਰਮਾਤਮਾ, ਹੇ ਪਰਮਾਤਮਾ, ਮੈਂ ਤੇਰੇ ਨਾਲ ਜੁੜ ਰਹੀ ਹਾਂ, ਤੁਹਾਡੇ ਤੋਂ ਇੱਕ ਹੀ ਅੱਜ ਮੈਂ ਇੱਕ ਛੋਟੀ ਜਿਹੀ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ, ਤੁਸੀਂ ਮੇਰੀ ਬੇਨਤੀ ਆਪਣੇ ਚਰਨਾਂ 'ਚ ਪ੍ਰਵਾਨ ਕਰਨਾ। ਮੇਰੇ ਪਤੀ ਨੂੰ, ਜਿਹਨੇ ਮੈਂ ਤੁਹਾਡੇ ਦਰ ਦੇ ਉੱਤੇ ਤੁਹਾਡੀ ਹਜ਼ੂਰੀ ਦੇ ਵਿੱਚ ਲਾਵਾਂ ਲਈਆਂ ਸੀ, ਉਹ ਪਤੀ ਮੇਰੇ ਆਗਿਆਕਾਰੀ ਬਣਨ, ਉਹ ਮੇਰੇ ਕਹਿਣੇ 'ਚ ਰਹਿਣ, ਸਾ ਅਸੀਂ ਦੋਨੇ ਜੀ ਪਿਆਰ ਨਾਲ ਰਹੀਏ, ਇਸ ਤਰ੍ਹਾਂ ਦੀ ਹਿੰਮਤ ਹੌਸਲਾ ਸਾਨੂੰ ਬਖਸ਼ਣਾ। ਇਹ ਕਹਿ ਕੇ ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ। ਉਸ ਤੋਂ ਬਾਅਦ ਫਿਰ ਤੁਸੀਂ ਪਤੀ ਦਾ ਨਾਂ ਲੈਣਾ, ਮੇਰੇ ਪਤੀ ਦਾ ਫਲਾਨਾ ਨਾਮ, ਉਹ ਮੇਰੀ ਆਗਿਆ 'ਚ ਰਹਿਣ ਤੇ ਅਸੀਂ ਦੋਨੇ ਹਮੇਸ਼ਾ ਖੁਸ਼ ਰਹੀਏ। ਫਿਰ ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ। ਫਿਰ ਤੁਸੀਂ ਇਸ ਤਰ੍ਹਾਂ ਇਹ ਇਸ ਤਰ੍ਹਾਂ ਕਰਦੇ ਹੋਏ ਜੀ ਤੁਸੀਂ ਇਕਤਾਲੀ ਵਾਰ ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ, ਠੀਕ ਹੈ ਜੀ? ਪਾਠ ਕਰਨਾ, ਜੋਤ ਕਰਨੀ ਹੈ, ਧੂਫ ਕਰਨੀ ਹੈ, ਆਸਣ ਲਾਉਣਾ, ਇਹ ਸਾਰਾ ਕੁਝ ਤੁਸੀਂ ਕੱਚ ਦੇ ਗਲਾਸ 'ਚ ਪਾਣੀ ਪਾ ਕੇ ਕੋਲੇ ਰੱਖਣਾ, ਲੌਂਗ ਰੱਖਣਾ, ਪੀਲੇ ਰੰਗ ਦਾ ਧਾਗਾ ਸੱਜੇ ਹੱਥ ਦੀ ਚੀਚੀ ਦੇ ਉੱਤੇ ਵਲੇਟ ਲੈਣਾ, ਗੰਢ ਨਹੀਂ ਲਾਉਣੀ, ਸਿਰਫ ਵੈਸੇ ਹੀ ਵਲੇਟਣਾ ਉਹ ਜੀ। ਫਿਰ ਤੁਸੀਂ ਇਹ ਕਰਨਾ ਹੈ, ਠੀਕ ਹੈ ਨਾ ਜੀ? ਇਕਤਾਲੀ ਵਾਰ ਤੁਸੀਂ ਇਹ ਕਰਨਾ ਹੈ ਜੀ। ਉਸ ਤੋਂ ਬਾਅਦ ਤੁਸੀਂ ਉਹ ਲੌਂਗ ਚੱਕਣਾ ਹੈ। ਲੌਂਗ ਚੱਕ ਕੇ ਪੰਜ ਵਾਰ ਫਿਰ ਤੁਸੀਂ ਆਪਣੇ ਪਤੀ ਦਾ ਨਾਮ ਲੈਣਾ ਹੈ। ਉਸ ਲੌਂਗ ਨੂੰ ਚੱਕ ਕੇ ਸੱਜੇ ਹੱਥ 'ਚ ਰੱਖ ਕੇ ਪੰਜ ਵਾਰ ਪਤੀ ਦਾ ਨਾਮ ਲੈਣਾ। ਉਹਦੇ ਲਈ ਫਿਰ ਇਹੀ ਅਰਦਾਸ ਬੇਨਤੀਆਂ ਕਰਨੀਆਂ ਤੇ ਫਿਰ ਤੁਸੀਂ ਪੰਜ ਵਾਰ ਫਿਰ ਮੂਲ ਮੰਤਰ ਸਾਹਿਬ ਦਾ ਪਾਠ ਦੁਬਾਰਾ ਉਚਾਰਨ ਕਰਨਾ ਬੇਨਤੀਆਂ ਕਰਦੇ ਹੋਏ, ਤੇ ਲੌਂਗ ਨੂੰ ਤੁਸੀਂ ਪਾਣੀ 'ਚ ਪਾ ਦੇਣਾ। ਇਹ ਲੌਂਗ ਨੂੰ ਤੁਸੀਂ ਪਾਣੀ 'ਚ ਪਾ ਦੇਣਾ। ਚੀਚੀ ਤੇ ਬੰਨਿਆ ਹੋਇਆ ਧਾਗਾ ਵੀ ਤੁਸੀਂ ਉਤਾਰ ਕੇ ਪਾਣੀ 'ਚ ਪਾ ਦੇਣਾ, ਠੀਕ ਹੈ ਨਾ ਜੀ? ਉਹ ਗਲਾਸ ਨੂੰ ਉਸੇ ਜਗ੍ਹਾ ਇੱਕ ਘੰਟਾ ਪਿਆ ਰਹਿਣ ਦਿਓ, ਉਸੇ ਜਗ੍ਹਾ ਦੇ ਉੱਤੇ ਹਿਲਾਉਣਾ ਨਹੀਂ ਉਹਨੂੰ, ਇੱਕ ਘੰਟਾ ਪਿਆ ਰਹਿਣ ਦਿਓ। ਉਸ ਤੋਂ ਬਾਅਦ ਘੰਟਾ ਜਦੋਂ ਸਹੀ ਪੂਰਾ ਘੰਟਾ ਹੋ ਘੰਟਾ ਪਿਆ ਰਹਿਣ ਦਿਓ, ਤੁਸੀਂ ਆਪਦਾ ਕੋਈ ਕੰਮ ਕਰ ਲਓ, ਕੋਈ ਸਿਮਰਨ ਕਰ ਲਓ, ਕੋਈ ਹੋਰ ਕੰਮ ਕਰ ਲਓ, ਹੈ ਨਾ, ਆਪਦਾ ਘਰ ਦਾ, ਪਰ ਉਸ ਪਾਣੀ ਨੂੰ ਹੋਰ ਸੋਥੋਂ ਇਲਾਵਾ ਕੋਈ ਵੀ ਉਹਨੂੰ ਦੇਖੇ ਨਾ ਵੀ ਇੱਥੇ ਕੀ ਪਿਆ, ਕੀ ਪਾਇਆ ਪਿਆ, ਕੀ ਨਹੀਂ, ਕੋਈ ਵੀ ਉਹਦੇ ਵੱਲ ਜਾਵੇ ਨਾ, ਕੋਈ ਵੀ ਉਹਨੂੰ ਦੇਖੇ ਨਾ। ਉਹਨੂੰ ਇੱਕ ਘੰਟਾ ਪਿਆ ਰਹਿਣ ਦਿਓ। ਉਸ ਤੋਂ ਬਾਅਦ ਤੁਸੀਂ ਉਹ ਪਾਣੀ ਨੂੰ ਚੱਕ ਕੇ ਕਿਸੇ ਸਾਫ਼ ਸੁਥਰੀ ਜਗ੍ਹਾ ਤੇ ਡੋਲ੍ਹ ਆਇਓ। ਇਹ ਉਪਾਅ ਤੁਸੀਂ ਸਿਰਫ ਇੱਕ ਵਾਰ ਕਰਨਾ ਹੈ।
ਜਿਹੜਾ ਇਹ ਉਪਾਅ ਜੀ, ਇਹ ਤੁਸੀਂ ਸਿਰਫ ਬਸੰਤ ਪੰਚਮੀ ਵਾਲੇ ਦਿਨ ਕਰਨਾ ਹੈ, ਠੀਕ ਹੈ ਨਾ ਜੀ। ਇਹ ਉਪਾਅ ਸਿਰਫ ਤੁਸੀਂ ਬਸੰਤ ਪੰਚਮੀ ਵਾਲੇ ਦਿਨ ਕਰਨਾ ਹੈ ਤੇ ਤੁਸੀਂ ਦੇਖਿਓ ਜੀ, ਤੁਸੀਂ ਕਹਿੰਦੇ ਆ ਵੀ ਸਾਡਾ ਪਤੀ ਸਾਡੇ ਕਹਿਣੇ 'ਚ ਨਹੀਂ, ਤੇ ਅਸੀਂ ਕਹਿੰਦੇ ਹਾਂ ਵੀ ਤੁਹਾਡਾ ਪਤੀ ਤੁਹਾਡੀ ਆਗਿਆ ਤੋਂ ਬਾਹਰ ਨਹੀਂ ਹੋਊਗਾ। ਇਹ ਤੁਹਾਨੂੰ ਮੈਂ ਦੋ ਉਪਾਅ ਦੱਸ ਦਿੱਤੇ, ਉਹਨਾਂ ਦੇ ਵਿੱਚੋਂ ਕੋਈ ਵੀ ਉਪਾਅ ਕਰ ਲੈਣਾ ਤੇ ਪਰ ਘਰ ਦੇ ਵਿੱਚ ਉਸ ਤੋਂ ਬਾਅਦ ਤੁਸੀਂ ਸਵਾ ਮਹੀਨਾ ਮੂਲ ਮੰਤਰ ਸਾਹਿਬ ਦਾ ਪਾਠ ਆਸਣ ਲਾ ਕੇ ਜ਼ਰੂਰ ਕਰਨਾ ਹੈ। ਭਾਵੇਂ ਅੰਦਰ ਅੱਧਾ ਘੰਟਾ ਕੱਢੋ, ਪੰਦਰਾਂ ਮਿੰਟ ਕੱਢੋ, ਵੀਹ ਮਿੰਟ ਕੱਢੋ, ਦਸ ਮਿੰਟ ਕੱਢੋ, ਗਿਆਰਾਂ ਵਾਰ ਕਰੋ, ਇੱਕੀ ਵਾਰ ਕਰੋ, ਜੋ ਵੀ ਸੋ ਜਿੰਨੀ ਕੁ ਤੁਹਾਡੇ ਕੋਲ ਟਾਈਮ ਹੈ, ਸ਼ਰਧਾ, ਉਨਾ ਕੁ ਤੁਸੀਂ ਕਰੋ, ਪਰ ਕਰਨਾ ਤੁਸੀਂ ਜ਼ਰੂਰ ਹੈ। ਜੇ ਕੋਈ ਤੁਸੀਂ ਹੋਰ ਕਿਸੇ ਧਰਮ ਨਾਲ ਜੁੜੇ ਆ ਤੇ ਤੁਸੀਂ ਉਹ ਵੀ ਆਪਣੇ ਧਰਮ ਦੇ ਰਿਕਾਰਡਿੰਗ ਵੀ ਜੋ ਵੀ ਕੋਈ ਤੁਸੀਂ ਉੱਥੇ ਬਾਣੀ ਪੜ੍ਹਦੇ ਆ, ਤੁਸੀਂ ਉਹ ਵੀ ਪੜ੍ਹ ਸਕਦੇ ਹੋ, ਕੋਈ ਨਹੀਂ ਹੈਗਾ। ਤੇ ਜੇ ਕੋਈ ਸਿੱਖ ਧਰਮ ਦੇ ਵਿੱਚ ਹੈ ਤਾਂ ਉਹਨਾਂ ਨੇ ਮੂਲ ਮੰਤਰ ਸਾਹਿਬ ਦਾ ਕਰਨਾ ਇਹ ਸਵਾ ਮਹੀਨਾ, ਉਸ ਤੋਂ ਬਾਅਦ ਇਹ ਕਰਦਾ ਰਹਿਣਾ। ਤੁਸੀਂ ਉਸ ਸਵਾ ਮਹੀਨੇ ਦੇ ਵਿੱਚ ਵਿੱਚ ਹੀ ਖੁਦ ਹੀ ਬਦਲੇ ਹੋਏ ਦੇ ਦਿਸਣਗੇ ਤੁਹਾਨੂੰ, ਤੇ ਤੁਸੀਂ ਖੁਦ ਮੈਨੂੰ ਕਮੈਂਟ ਕਰਕੇ ਦੱਸੋਗੇ ਕਿ ਹਾਂ ਮਾਤਾ ਜੀ, ਇਹ ਸਭ ਠੀਕ ਹੋਇਆ। ਜਿੱਥੇ ਆਪਣਾ ਫਾਇਦਾ ਹੁੰਦਾ ਪੁੱਤਰ, ਉੱਥੇ ਕੋਈ ਵਹਿਮ ਭਰਮ ਨਹੀਂ ਹੁੰਦਾ। ਇੰਨਾ ਵਹਿਮ ਭਰਮ ਆਪਾਂ ਨੂੰ ਨਹੀਂ ਪੈ, ਵਹਿਮ ਭਰਮ ਉਹ ਹੁੰਦਾ ਜੋ ਆਪਾਂ ਕਿਸੇ ਦਾ ਮਾੜਾ ਕਰਦੇ ਹਾਂ, ਮਾੜਾ ਸੋਚਦੇ ਹਾਂ, ਆਹ ਚੀਜ਼ ਕੱਢੋ ਘਰੋਂ, ਫਲਾਨੇ ਦੇ ਘਰੇ ਸਿੱਟ ਦਿਓ, ਉਹ ਕਰੋ, ਟੂਣੇ ਟੱਪੇ, ਇਹ ਚੀਜ਼ਾਂ ਮਾੜੀਆਂ ਹੁੰਦੀਆਂ, ਇਹ ਚੀਜ਼ਾਂ ਗਲਤ ਹੁੰਦੀਆਂ। ਇਸ ਤਰ੍ਹਾਂ ਦੇ ਟੋਟਕੇ ਵਹਿਮ ਭਰਮ ਨਹੀਂ ਹੁੰਦੇ। ਆਪਣੇ ਭਲੇ ਲਈ ਆਪਾਂ ਨੂੰ ਸਭ ਕੁਝ ਕਰਨਾ ਪੈਂਦਾ। ਸਿਆਣੇ ਕਹਿੰਦੇ ਹੁੰਦੇ ਆ ਜੀ, ਜਦੋਂ ਕਿਸੇ ਨੂੰ ਭੁੱਖ ਹੋਵੇ ਤੇ ਫਿਰ ਉਹਨੂੰ ਖੂਹ ਦੇ ਵਿੱਚ ਜਾ ਕੇ ਵੀ ਰੋਟੀਆਂ ਪਕਾਉਣੀਆਂ ਪੈਂਦੀਆਂ, ਤੇ ਮਰਦੇ ਨੂੰ ਅੱਕ ਚੱਬਣਾ ਹੀ ਪੈਂਦਾ ਹੁੰਦਾ। ਇਹੋ ਜਿਹੀਆਂ ਕਹਾਵਤਾਂ ਅਖਾਣ ਆਪਾਂ ਨੂੰ ਪੜ੍ਹਦੇ ਆਏ ਹਾਂ, ਠੀਕ ਆ ਨੀ। ਇਹ ਆਪਣੇ ਸਿਆਣੇ ਬਜ਼ੁਰਗਾਂ ਦੇ ਬਣਾਏ ਹੋਏ ਟੋਟਕੇ ਹੈ, ਇਹ ਕਈਆਂ ਦੇ ਉੱਤੇ ਅਸੀਂ ਅਪਣਾਏ ਹੋਏ ਆ ਤੇ ਪੂਰਾ ਫਾਇਦਾ ਹੋਇਆ, ਪਰਮਾਤਮਾ ਦੇ ਵਿੱਚ ਸੱਚੀ ਸ਼ਰਧਾ ਹੋਇਆ। ਬੜੀਆਂ ਖੁਸ਼ੀਆਂ ਨਾਲ ਉਹ ਸਾਨੂੰ ਹੱਸ ਹੱਸ ਕੇ ਮਿਲ ਮਿਲ ਕੇ ਦੱਸਦੇ ਆ ਕਿ ਹਾਂ, ਤੁਸੀਂ ਸਾਨੂੰ ਇਹ ਚੂਕ ਜਿਹਾ ਉਪਾਅ ਦੱਸਿਆ ਸੀ ਤੇ ਅੱਜ ਕੁਛ ਸਾਡੇ 'ਚ ਸੁਧਾਰ ਹੋਇਆ ਤੇ ਹੋ ਰਿਹਾ। ਪਰਮਾਤਮਾ ਤੁਹਾਡੇ ਤੇ ਵੀ ਇਹੀ ਕਿਰਪਾ ਬਣਾਈ ਰੱਖੇ, ਤੰਦਰੁਸਤੀਆਂ ਬਖਸ਼ੇ, ਹਰ ਇੱਕ ਘਰ ਖੁਸ਼ੀਆਂ ਤੇ ਹੱਸਦਾ ਖੇਡਦਾ ਹੋਵੇ, ਪਤੀ ਪਤਨੀ ਦਾ ਜੀਵਨ ਸੋਹਣਾ ਜੀਵਨ ਹੋਵੇ। ਜੇ ਪਤੀ ਪਤਨੀ ਖੁਸ਼ ਹੈ ਤਾਂ ਉਹ ਘਰ ਸਵਰਗ ਹੈ। ਜਿੱਥੇ ਪਤੀ ਪਤਨੀ ਦੇ ਹਾਸੇ ਗੂੰਜਦੇ ਆ ਨਾ ਜੀ, ਉਹ ਘਰ ਸਵਰਗ ਹੈ, ਤੇ ਜਿੱਥੇ ਪਤੀ ਪਤਨੀ ਦੀ ਨਹੀਂ ਬਣਦੀ ਤਾਂ ਉਹ ਘਰ ਨਰਕ ਹੈ। ਉਹ ਘਰ ਦੇ ਵਿੱਚ ਇੱਕ ਪਤੀ ਪਤਨੀ ਦੇ ਕਾਰਨ ਕਿੰਨੇ ਜਾਣੇ ਪੀਸੇ ਜਾਂਦੇ ਆ, ਸ਼ਾਇਦ ਉਹ ਆਪਾਂ ਨਹੀਂ ਜਾਣਦੇ। ਬੱਚਿਆਂ ਦਾ ਬੱਚੇ ਪੀਸੇ ਜਾਂਦੇ ਆ, ਬਜ਼ੁਰਗ ਮਾਂ-ਬਾਪ ਪੀਸੇ ਜਾਂਦੇ ਆ, ਤੇ ਉਹਨਾਂ ਦੀਆਂ ਦਰਸੀਸਾਂ ਤਾਂ ਫਿਰ ਆਪਾਂ ਨੂੰ ਲੈ ਕੇ ਬਹਿ ਜਾਂਦੀਆਂ। ਤੇ ਜੇ ਪਤੀ ਪਤੀ ਪਤਨੀ ਹੱਸਦੇ ਆ ਤੇ ਬੱਚਿਆਂ ਦੇ ਚਿਹਰੇ ਤੋਂ ਉਦੋਂ ਵੀ ਜ਼ਿਆਦਾ ਹੱਸਦੇ ਆ, ਤੇ ਬਜ਼ੁਰਗਾਂ ਦੀਆਂ ਤਾਂ ਆਂਦਰਾਂ ਹੱਸਦੀਆਂ ਹੀ ਹੱਸਦੀਆਂ, ਤੇ ਉਹਨਾਂ ਦੀਆਂ ਅਸੀਸਾਂ ਫਿਰ ਆਪਾਂ ਨੂੰ ਅਸਮਾਨਾਂ ਤੀਕ ਲੈ ਜਾਂਦੀਆਂ। ਇਹਦੇ ਲਈ ਆਪਾਂ ਅਸੀਸਾਂ ਲੈਣ ਦੀ ਕੋਸ਼ਿਸ਼ ਕਰੀਏ, ਮਾਂ-ਬਾਪ ਦਾ ਕਦੇ ਵੀ ਦਿਲ ਨਾ ਦੁਖਾਈਏ। ਜਿਹੜੇ ਮਾਂ-ਬਾਪ ਨੇ ਜਨਮ ਦੇ ਕੇ ਪੁੱਤਰ ਆਪਾਂ ਨੇ ਆਪਾਂ ਨੂੰ ਸੰਭਾਲ ਦਿੱਤਾ ਨਾ, ਉਸ ਮਾਂ-ਬਾਪ ਦੇ ਚਰਨ ਛੂਹੀਏ। ਹਾਂ, ਚੰਗਾ ਮਾੜਾ ਉਹ ਆਪਣੇ ਕਰਮ ਬਣ ਗਏ ਜੀ, ਉਹ ਸਦਾ ਸਦਾ ਨਹੀਂ ਮਾੜਾ ਸੀ।
ਪਰ ਆਪਣੇ ਕਰਮਾਂ ਨਾਲ ਮਾੜਾ ਬਣ ਗਿਆ, ਆਪਣੇ ਕਰਮ ਹੀ ਇਸ ਤਰ੍ਹਾਂ ਦੇ ਸੀ। ਇਹਦੇ ਲਈ ਮਾਂ-ਬਾਪ ਨੂੰ ਬੁਰਾ ਨਾ ਆਖਿਆ ਕਰੋ। ਹੋ ਸਕਦਾ ਜੇ ਆਪਾਂ ਮਾਂ-ਬਾਪ ਨੂੰ ਪਿਆਰ ਕਰੀਏ ਤਾਂ ਉਹਨਾਂ ਦੀਆਂ ਅਸੀਸਾਂ ਨਾਲ ਇੱਕ ਦਿਨ ਉਹ ਵੀ ਸੁਧਰ ਜੇ, ਤੇ ਮੈਂ ਸੁਧਰਦੇ ਦੇਖੇ ਵੀ ਹੈ ਜੀ। ਤੇ ਇਹਦੇ ਲਈ ਮੈਂ ਬੱਚਿਆਂ ਅੱਗੇ ਇਹੀ ਰਿਕਵੈਸਟ ਕਰਦੀ ਹਾਂ, ਸੱਸ ਸਹੁਰੇ ਨੂੰ ਕਦੇ ਵੀ ਦਿਲ ਨਾ ਦੁਖਾਇਆ ਕਰੋ, ਜਿੰਨਾ ਹੁੰਦਾ ਉਹਨਾਂ ਦੀ ਵੱਧ ਤੋਂ ਵੱਧ ਸੇਵਾ ਕਰੋ, ਉਹਨਾਂ ਦੀਆਂ ਅਸੀਸਾਂ ਤੁਹਾਨੂੰ ਤਾਰ ਦੇਣਗੀਆਂ। ਇੱਕ ਦਿਨ ਇਹ ਇਨਸਾਨ ਲਾਈਨ ਤੇ ਆ ਜਾਊਗਾ। ਤੇ ਚਲੋ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਘਰਾਂ ਦੇ ਵਿੱਚ ਸੁੱਖ ਸ਼ਾਂਤੀਆਂ ਰੱਖੇ ਜੀ। ਤੁਸੀਂ ਇੰਨੀ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਨਾਲ ਬਣੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।